ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਐਸ ਐਸ ਆਹਲੂਵਾਲੀਆ। ਅੱਜ ਬੜਾ ਹੀ ਵੱਡਾ ਦਿਨ ਹੈ ਦੇਸ਼ ਦੀ ਪੋਲਿਟਿਕਸ ਲਈ, ਆਮ ਆਦਮੀ ਪਾਰਟੀ ਲਈ। ਅੱਜ ਆਮ ਆਦਮੀ ਪਾਰਟੀ ਨੇ ਆਪਣਾ ਸਟੂਡੈਂਟਸ ਵਿੰਗ ASAP ਲਾਂਚ ਕੀਤਾ ਹੈ, ਜਿਹਦਾ ਮਤਲਬ ਹੈਗਾ Alternative of Students for Alternative Politics, Association of Students for Alternative Politics। ਇਹਦਾ ਮਤਲਬ ਕੀ ਹੈ ਤੇ ਕਰਨਾ ਕੀ ਹੈ? ਅੱਜ ਕੱਲ ਅਸੀਂ ਦੇਖਦੇ ਹਾਂ ਕਿ ਜੇ ਬਿਜਲੀ ਦਾ ਬਿੱਲ ਤੁਸੀਂ ਜਮ੍ਹਾਂ ਕਰਾਉਣ ਜਾਂਦੇ ਹੋ, ਬਿਜਲੀ ਮਹਿੰਗੀ ਹੈ ਕਿ ਸਸਤੀ ਹੈ, ਪੋਲੀਟੀਕਲ ਪੀਪਲ ਡਿਸਾਈਡ ਕਰਦੇ। ਇਲਾਜ ਕਰਾਉਣ ਜਾਂਦੇ ਹੋ, ਇਲਾਜ ਮਹਿੰਗਾ ਹੈ ਕਿ ਸਸਤਾ ਹੈ, ਪੋਲੀਟੀਸ਼ੀਅਨ ਡਿਸਾਈਡ ਕਰਦੇ ਨੇ। ਸਾਰੇ ਕਾਰਪੋਰੇਟ ਹਸਪਤਾਲ ਕਿਹਨਾਂ ਦੇ ਨੇ? ਪੋਲੀਟੀਸ਼ੀਅਨਸ ਦੇ। ਰੇਟਸ ਕੌਣ ਡਿਸਾਈਡ ਕਰੇਗਾ? ਪੋਲੀਟੀਸ਼ੀਅਨ ਡਿਸਾਈਡ ਕਰ। ਹੋਰ ਤਾਂ ਹੋਰ, ਜਿਹੜੀ ਤੁਸੀਂ ਕਣਕ ਖਾਂਦੇ ਹੋ, ਜਿਹੜਾ ਤੁਸੀਂ ਸਬਜ਼ੀਆਂ ਖਾਂਦੇ ਹੋ, ਇਹਦੇ ਡਿਸੀਜਨ ਕੌਣ ਲੈਂਦਾ? ਜੇ ਕਿਸੇ ਚੀਜ਼ ਦੀ ਸ਼ਾਰਟੇਜ ਹੁੰਦੀ ਹੈ ਤੇ ਉਹਦੇ ਰੇਟ ਕਿਵੇਂ ਵਧੇ ਜਾਂਦੇ? ਜੇ ਤੁਸੀਂ ਚੰਡੀਗੜ੍ਹੋਂ ਮੋਹਾਲੀ ਤੋਂ ਦਿੱਲੀ ਜਾਣਾ ਹੈ, ਉਹਦੇ ਰੇਟਸ ਕੌਣ ਡਿਸਾਈਡ ਕਰਦਾ? ਜੇ ਅਸੀਂ ਟ੍ਰੇਨ 'ਚ ਜਾਣਾ ਹੋਏ ਤੇ ਟਿਕਟ ਦਾ ਰੇਟ ਸੇਮ ਰਹੇਗਾ, ਲੇਕਿਨ ਤੁਸੀਂ ਜੇ ਜਹਾਜ਼ 'ਚ ਜਾਣਾ ਹੈ ਤੇ ਡਿਫਰੈਂਟ ਟਾਈਮ ਤੇ ਡਿਫਰੈਂਟ ਰੇਟਸ ਹੋਣਗੇ। ਇਹ ਡਿਸਾਈਡ ਕੌਣ ਕਰਦਾ ਹੈ? ਪੋਲੀਟੀਕਲ ਪੀਪਲ ਡਿਸਾਈਡ ਕਰਦੇ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਨੇ ਇੱਕ ਆਪਣਾ ਸਟੂਡੈਂਟ ਵਿੰਗ ਸ਼ੁਰੂ ਕੀਤਾ ਹੈ। ਮੈਂ ਕਹਿਣਾ ਚਾਹਾਂਗਾ ਕਿ ਸਾਰਿਆਂ ਨੂੰ ਉਹ ਸਟੂਡੈਂਟ ਵਿੰਗ ਦਾ ਹਿੱਸਾ ਬਣਨਾ ਚਾਹੀਦਾ। ਜਿਹੜੇ ਜਿਹੜੇ ਬੱਚੇ ਇਸ ਸਿਸਟਮ ਦੇ ਅੰਦਰ ਹੈਗੇ ਨੇ, ਉਹਨਾਂ ਨੂੰ ਰਾਜਨੀਤੀ 'ਚ ਐਂਟਰ ਕਰਨਾ ਚਾਹੀਦਾ। ਤੁਸੀਂ ਇਲਾਜ ਕਰਾਉਣ ਜਾਓ, ਤੁਸੀਂ ਪੜ੍ਹਨ ਜਾਓ, ਸਕੂਲ ਬਣਾਤੇ, ਪੜ੍ਹਾਈ ਦਾ ਸਿਸਟਮ ਕੌਣ ਐਸਟੈਬਲਿਸ਼ ਕਰੇਗਾ? ਇਹ ਪੋਲੀਟੀਸ਼ੀਅਨ ਡਿਸਾਈਡ ਕਰਨਗੇ। ਹਸਪਤਾਲ ਦਾ ਸਿਸਟਮ ਪੋਲੀਟੀਸ਼ੀਅਨ ਹੈ। ਹੋਰ ਤਾਂ ਹੋਰ, ਮੈਨੂੰ ਬੜੀ ਸ਼ਰਮ ਆਉਂਦੀ ਹੈ ਗੱਲ ਕਹਿੰਦੇ ਹੋਏ ਕਿ ਲੋਕੀ ਪੂਲ ਬਣਾ ਕੇ ਸਾਰੀਆਂ ਸ਼ਾਪਸ ਲੈ ਲੈਂਦੇ ਨੇ ਔਰ ਉਸ ਤੋਂ ਬਾਅਦ ਉਹਦਾ ਰੇਟ ਵੀ ਉਹ ਲੋਕ ਡਿਸਾਈਡ ਕਰਦੇ ਨੇ। ਅੱਜ ਦੇਸ਼ 'ਚ ਕਿਸ ਚੀਜ਼ ਦੀ ਲੋੜ ਹੈ? ਦੇਸ਼ ਦੇ ਅੰਦਰ ਚਾਹ ਜਿਹੜੀ 10 ਰੁਪਏ ਦੀ ਵੀ ਮਿਲਦੀ ਹੈ, ਉਹ ਚਾਹ 150 ਦੀ ਮਿਲਦੀ ਹੈ ਤੇ 1200 ਰੁਪਏ ਦੀ ਮਿਲਦੀ ਹੈ। ਕੌਣ ਡਿਸਾਈਡ ਕਰਦਾ? ਪੋਲੀਟੀਸ਼ੀਅਨ ਡਿਸਾਈਡ ਕਰਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਓ ਆਪਾਂ ਦੇਸ਼ ਨੂੰ ਬਦਲੀਏ ਔਰ ਆਲਟਰਨੇਟਿਵ ਪੋਲਿਟਿਕਸ, ਮੇਨ ਸਟ੍ਰੀਮ ਪੋਲਿਟਿਕਸ 'ਚ ਬੱਚਿਆਂ ਨੂੰ ਇਨਵੋਲਵ ਕਰੀਏ ਤੇ ਚੰਗੇ ਚੰਗੇ ਲੋਕਾਂ ਨੂੰ ਇਨਵੋਲਵ ਕਰੀਏ। ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ।